ਇੱਥੇ ਰੱਖ ਦੇਂ ਕਿ ਦਿੱਤਾ ਪਾਣੀ ਰੱਖ ਦਿੰਦੇ ਇਹਦੇ ਤੋਂ ਢੀਂਦਾ ਨਹੀਂ ਕਿਹਾ ਹੋ ਜਾਂਦਾ ਪਾਣੀ ਵੀ ਨਹੀਂ ਬੋਲਦਾ ਜਿੱਦਾਂ ਕੱਟ ਕੇ ਲੋਕ ਚਾਹ ਜੱਕ ਪਾਣੀ ਵੀ ਕਿਸੇ ਕੋਲ ਘੁੱਟ ਪੁਖਾ ਰਿਹਾ ਇਹਦੇ ਕਿ ਪਾਣੀ ਕਿੱਥੇ ਲਾਈਆਂ ਸਾਡੀਆਂ ਆ ਗਏ ਕਿੱਥੇ ਬੰਦਾ ਘਮੀ ਜਾਂਦਾ ਪਾਣੀ ਝੋਲੇ 'ਚ ਥੋੜੀ ਜਿਹੀ ਪਾਣੀ ਹੋ ਜਾਂਦਾ ਇੱਥੇ ਰੱਖ ਦਿੰਦੇ ਪਾਣੀ ਡੁੱਲ ਜਾਂਦਾ ਝੋਲੇ 'ਚ ਪਾਣੀ ਡੁੱਲ ਹੀ ਜਾਂਦਾ ਅਸੀਂ ਸਾਡੀ ਟੀਮ ਹੈ ਜਿਹੜੀ ਇੱਧਰ ਆ ਕੇ ਬਾਗ ਦਾ ਪੁਰਾਣਾ ਮੰਡੀ ਜਿਹੜੇ ਖੜੇ ਆ ਦੇਖੋ ਵੱਡੇ ਵੱਡੇ ਚੱਕੇ ਜਿਹੜੇ ਲੱਗੇ ਨੇ ਲਿਫਟ ਨਹੀਂ ਹੋ ਰਹੀ ਲਿਫਟ ਦਾ ਬੁਰਾ ਹਾਲ ਆ ਜਿਹੜੇ ਸਖ ਤਰਪਾਲ ਦਿੱਤੇ ਹੋਏ ਨੇ ਇਹ ਤਲਾਈ ਨਹੀਂ ਹੋ ਰਹੀ ਪਾਣੀ ਲੱਗ ਰਿਹਾ ਮਟੀਆਂ-ਮਟਕੀਆਂ ਢੇਰੀਆਂ ਲੱਗੀਆਂ ਪਿਆ ਉਹ ਸਾਡੇ ਕਿਸਾਨ ਵਿਚਾਰੇ ਬੈਠੇ ਨੇ ਧੂੜ ਥੱਲੇ ਕੋਈ ਕਹਿੰਦੇ ਕਿ ਪਾਣੀ ਦਾ ਪ੍ਰਬੰਧ ਵੀ ਹੈ ਨਹੀਂ ਪਾਣੀ ਵੀ 20-20 ਮਿੰਟ ਰਿਹਾ ਇਹਦਾ ਬੇਲੀ ਵਾਲਾ ਸਰਕਾਰ ਦਾ ਨਿਕੰਮੀ ਸਰਕਾਰ ਆ ਇਹ ਗੱਲਾਂ ਬੜੀਆਂ ਵੱਡੀਆਂ ਕਰਦੇ ਆ ਇੱਕ ਵੀ ਕੰਮ ਆ ਜਿਹੜਾ ਇਹਨਾਂ ਦੇ ਕੰਮ ਤੇ ਨਹੀਂ ਹੋਇਆ ਤੇਰਾ ਜਿੰਨੇ ਮੰਡੀਆਂ ਦੇ ਵਿੱਚ ਬਹੁਤ ਵੱਡਾ ਪ੍ਰਬੰਧ ਆ ਕਿ ਆ ਤੁਹਾਨੂੰ ਦੀਨੇ ਵੱਡੇ ਵੱਡੇ ਚੱਕੇ ਲੱਗੇ ਲਿਫਟ ਨਹੀਂ ਹੋ ਰਹੀ ਪਾੜ ਹੀ ਲੱਗ ਰਿਹਾ ਵੱਡੀਆਂ ਵੱਡੀਆਂ ਢੇਰੀਆਂ ਪਈਆਂ ਤੇ ਕਿਸਾਨਾਂ ਨੂੰ ਪਾਣੀ ਵੀ ਨਹੀਂ ਮਿਲ ਰਿਆ ਕਿਉਂਕਿ ਜੇ ਕੱਲ ਨੂੰ ਮੀਂਹ ਪੈ ਜਾਂਦਾ ਤੇ ਮੈਂ ਸਮਝਦਾ ਕਿ ਆ ਜਿਹੜੇ ਖਰਪਾਰ ਨਾਲ ਢੱਕੀਆਂ ਪਈਆਂ ਢੇਰੀਆਂ ਜਾਂ ਨੰਗੀਆਂ ਪਈਆਂ ਢੇਰੀਆਂ ਇਹਨਾਂ ਦਾ ਬਹੁਤ ਬੁਰਾ ਹਾਲ ਹੋਊ ਕਿਉਂਕਿ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਨੇ ਜਟਾ ਦਾ ਸਾਨਾ ਦਾ ਕਸੂਰ ਨਹੀਂ ਕੋਈ ਜਿਨ੍ਹਾਂ ਨੂੰ ਪਾਣੀ ਨਹੀਂ ਮਿਲਦਾ ਪਾਣੀ ਤਾਂ ਦੇ ਦਿਓ ਲਿਫਟ ਕਰਾ ਦਿਓ ਜਿਹੜੀ ਕਿ ਜਿੱਥੇ ਕਣਕ ਦੀ ਲੁਹਾਈ ਹੋਣੀ ਤਲਾਈ ਹੋਣੀ ਹੈ ਉਹ ਉੱਥੇ ਚੱਕੇ ਲਾਈ ਬੈਠੇ ਬਕਰੇ ਆੜਦਗੇ ਆੜਦਗੇ ਦਾ ਵੀ ਕੀ ਕਸੂਰ ਹੈ ਉਹਨਾਂ ਨੇ ਢੱਕ ਕੇ ਫਿਰ ਜੋ ਲਿਫਟ ਨਹੀਂ ਹੁੰਦੀ ਤੇ ਚੱਕੇ ਲਾ ਦਿੰਦੇ ਹੁਣ ਪਤਾ ਕਣਕ ਤੋਂ ਉੱਡ-ਉੱਡ ਕੇ ਪਰਪਾਲਾ ਵੀ ਪੱਲਾਂ ਖੰਭਿਆਂ ਦਾ ਟੰਗੇ ਗੰਗੀਆਂ ਜੀ ਆਹ ਵੇਖੋ ਆਹ ਵੇਖੋ ਉਹ ਵੇਖੋ ਜੀ ਮਗਰ ਬੋਲੋ ਜੀ ਬੋਲੋ ਕੁਛ ਨੋ ਗੱਲ ਕਰ ਲਓ ਜੀ ਉਹ ਦੁਕਾਨ ਹੈ ਜੀ ਹਾਲ ਹੈ ਕਮਡੀ ਦਾ ਜੀ ਉਹ ਰਹਾੜੀ ਜੀ ਆਖਾ ਹੋ ਗਿਆ ਬੈਠਾ ਕੱਲੇ ਚਲ ਜਰ ਬਹੁਤ ਠੰਡੇ ਪਾਣੀ ਕੁਝ ਵਰਵਾਤਾ ਨਹੀਂ ਆਉਂਦਾ ਪਾਣੀ ਨਿਕਲਦਾ ਨਹੀਂ ਕਰਦਾ ਨਹੀਂ ਮੈਂ ਪਾਣੀ ਨਿਕਲਦਾ ਜੀ ਦੰਗਰ ਦੀ ਲੇਬਰ ਸਾਰਿਆਂ ਦੇ ਸਸਤਾ ਪਾਣੀ ਨਹੀਂ ਹੈ ਦੋ ਟੈਂਕ ਪਾਣੀ ਹੈ ਨਹੀਂ ਤਾਂ ਪਿਆ ਇਹਨਾਂ ਫੇਲੀ ਆ ਲੱਗਿਆ ਮਾਣਾ ਲੱਗਣੀ ਹੈ ਇੱਕ ਹਫਤਾ ਹੋ ਗਿਆ ਕਿਸਾਨਾਂ ਨੂੰ ਬੈਠਿਆ ਨੂੰ ਮੰਡੀ ਦੇ ਵਿੱਚ ਹਜੇ ਤੱਕ ਪਾਣੀ ਨਹੀਂ ਲੱਗਿਆ ਉਹਾਰੇ ਕਹਿੰਦੇ ਤੱਤਾ ਪਾਣੀ ਵੀ ਨਹੀਂ ਮਿਲਦਾ ਠੰਡਾ ਤਾਂ ਕੀ ਮਿਲਣਾ ਇੱਥੇ ਵੱਡੇ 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 ਦਾਅਵੇ ਕਰ ਰਹੇ ਨੇ ਦੇਖ ਲਿਆ ਸਾਡਾ ਜੀ ਕੁਝ ਵੀ ਦੇਖ ਲਿਆ ਉਹ ਥੱਲੇ ਬੈਠੇ ਆ ਉਹ ਵੀ ਦੱਸ ਰਹੇ ਕਿ ਤੱਤਾ ਪਾਣੀ ਵੀ ਸਾਡੇ ਕੋਲ ਆ ਰਿਹਾ ਹੈ ਬਹੁਤ ਵੱਡਾ ਫੇਲੀਅਰ ਸਰਕਾਰ ਦਾ ਕੰਮੀ ਸਰਕਾਰ ਗੱਲਾਂ ਬਣੀਆਂ ਵੱਡੀਆਂ ਕਰਦੀ ਹੁੰਦੀ ਸੀ ਤੇ ਅੱਜ ਨਿਕਲੇ ਕੁਝ ਨਹੀਂ ਇਸ ਕਰਕੇ ਵਿਫਾਗਾ ਪ੍ਰਣਾਧਾਰ ਮੰਡੀ ਹੈ ਜਿਹੜੀ ਕਿ ਸ਼੍ਰੋਮਣੀ ਕਾਲੀ ਦਲ ਨੇ ਬਹੁਤ ਵੱਡੀ ਮੰਡੀ ਬਣਾ ਕੇ ਲੋਕਾਂ ਨੂੰ ਸਹੂਲਤ ਦਿੱਤੀ ਸੀ ਪਰ ਜਿਹੜੀਆਂ ਉਸ ਤੋਂ ਬਾਅਦ ਸਰਕਾਰ ਆਈ ਨਾ ਉਹ ਮੰਡੀ 'ਚ ਉਹ ਲਿਫਟ ਨਹੀਂ ਕਰਾ ਸਕਦੀਆਂ ਤੇ ਭਾਵ ਨਹੀਂ ਲਵਾ ਸਕਦੀ